ਸ਼੍ਰੀ ਦਰਪਨਾਲੂ ਵਾਲੀ ਆਈਪੀਐਸ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ कौर ਉਸ ਨੂੰ ਅਰੈਸਟ ਕੀਤਾ ਸੀ ਜੀਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ ਉਹਦੇ ਫਰਦਰ ਲਿੰਕਸ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ گاਹ ਇੱਕ ਪਿੱਛੇ ਹੋਰ ਗੁਰਵਖਸ਼ ਲਾਲਾ ਵਾਸੀ ਸ਼ਾਟਾ ਤੇ ਦਿਨੇ ਜਿਹੜੇ ਹੈਗੇ ਨੇ ਸ਼ਾਟਾ ਦੇ ਵਾਸੀ ਨੇ ਉਹ ਗੁਰਵਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿੰਨ ਨਿਕਲਿਆ ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ ਉਤੋਂ ਉਹ ਹੀਰੋਇਨ ਆਇਸ ਜਿਹਨੂੰ ਮੈਟਾਫੀਥਾਮਾਈਨ ਕਹਿੰਦੇ ਨੇ ਉਹ ਲਿਆ ਕੇ ਇਧਰ ਸਪਲਾਈ ਕਰਦਾ ਉਸ ਲੜੀ ਦੇ ਤਹਿਤ ਸ੍ਰੀ ਦਰਪਨਾਲੂ ਵਾਲੀਆ ਜੀ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ਆਈਸ 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰਕਰਸਰ ਜਿਹੜਾ ਕਿ ਸੁਡੋਫੈਡਰੀਨ ਦਾ ਹੁੰਦਾ కెਮਿਕਲ ਹੁੰਦਾ ਉਹ ਡਾ ਰਿਕਵਰ ਕੀਤੇ ਆ ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕਟ ਸੀਗਾ ਉਹਨੂੰ ਅਸੀਂ ਬਸਟ ਕੀਤਾ ਇਹ ਜਿਹੜੀ ਆਈਸ ਹੁੰਦੀ ਆ ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਐਮ ਦੀ ਜਿਹੜੀ ਆ ਖੇਤੀ ਆ ਉਹਨੂੰ ਬੈਨ ਕੀਤਾ ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇਹਦੇ ਸਪਲਾਈ ਕਰਦੇ ਨੇ ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰੇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਸ਼ਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ ਮੂਲ ਵਰਕਆਊਟ ਨਹੀਂ ਕਰਦੇ ਬਟ ਕੰਪੈਰੇਟਿਵਲੀ ਇਹ ਕਿਉਂਕਿ ਕੈਮੀਕਲ ਹੈਗਾ ਇਹ ਆਮ ਫਾਰਮਾ ਜਿਹੜੀ ਜਿਹੜੀਆਂ ਫੈਕਟਰੀਆਂ ਦੇ ਵਿੱਚ ਪ੍ਰੋਡਿਊਸ ਹੋ ਜਾਂਦਾ ਇਹ ਈਜ਼ੀਲੀ ਅਵੇਲੇਬਲ ਆ ਤੇ ਕੰਪੈਰੀਟਿਵਲੀ ਸਸਤਾ ਇੱਕ ਵੀ 500 ਗ੍ਰਾਮ ਕੁਝ ਤੁਸੀਂ ਅ ਬੜਾ ਜਿਹੜਾ ਨਸ਼ੀਲੀ ਕਰਦਾ ਹੈਗਾ ਕੈਮੀਕਲ ਤੋਂ ਮੰਨੋ ਪੀ ਐਸ ਉਹ ਉਹਨੂੰ ਉਹ ਸੁਡੋਫੈਡ੍ਰਿਨ ਹੁੰਦੀ ਆ ਉਹ ਉਹ ਫਾਰਮਾ ਦੇ ਵਿੱਚ ਕੰਮ ਆਉਂਦੀ ਆ ਉਦੋਂ ਮੈਡੀਸਿਨ ਤਿਆਰ ਹੁੰਦੀਆਂ ਨੇ ਉਹ ਕੈਮੀਕਲ ਹੈ ਇੱਕ ਉਸ ਕੈਮੀਕਲ ਤੋਂ ਇਹ ਜਿਹੜੀ ਆਈਸ ਆ ਜਿਹਨੂੰ ਮੈਥੈਫੇਟਾਮਾਈਨ ਕਹਿੰਦੇ ਨੇ ਉਹ ਤਿਆਰ ਕੀਤੀ ਜਾਂਦੀ। ਇਹਨੂੰ ਪਰਮਿਟ ਕੀਤੀ ਕਿ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਗਿਆ ਇਹ ਤੁਸੀ ਵਾਰ-ਵਾਰ ਕਹਿੰਦੇ ਹੋ ਵੀ ਅਸੀਂ ਤੁਸੀਂ ਵੀ ਅਸੀਂ ਸ਼ਾਇਦ ਕਹਿ ਦਿੰਦੇ ਆ ਵੀ ਇਨਵੈਸਟੀਗੇਸ਼ਨ ਦਾ ਪਾਰਟ ਆ ਇਹ ਜਿਹੜੀ origianally ਜਿਹੜੀ ਅਸੀਂ ਉਹ ਲੇਡੀ ਜਿਹੜੀ ਫੜੀ ਸੀਗੀ ਦਲਜੀਤ ਕੌਰ ਉਹਦੇ 50 ਗ੍ਰਾਮ ਫੜੀ ਸੀ ਇਹ ਉਹਦੇ ਬੈਕਵਰਡ ਲਿੰਕੇਜ ਟੈਕਨੀਕਲ ਲਿੰਕੇਜ ਦੇ ਫੋਰੈਂਸਿਕ ਐਨਾਲਿਸਿਸ on the ਪੁਛ ਕਿਸ ਦਾ ਉਹਦੇ ਆਧਾਰ ਤੇ ਅੱਗੇ ਜਾ ਕੇ ਉਸੇ ਕੰਟੀਨਿਊਸ਼ਨ ਦੇ ਵਿੱਚ ਹੀ ਅਸੀਂ ਇਹ ਜਿਹੜੀ ਸਾਰੀ ਰਿਕਵਰੀ ਕੀਤੀ ਹੈ ਹਾਂਜੀ ਪਹਿਲਾ ਜਿਹੜਾ ਅਰਸ਼ਦੀਪਾ ਉਹ ਤੇ ਇੱਕ ਮੁਕਦਮਾ ਦਰਜਾ ਕਮਰਸ਼ੀਅਲ ਕੁਆਂਟੀਟੀ ਦਾ ਜਿਹੜਾ ਗੁਰਵਖਸ਼ ਲਾਲਾ ਜਿਹੜਾ ਮੇਨ ਆ ਇਹਦੇ ਕਈ ਮਰਡਰ ਦੇ ਵੀ ਆ ਐਨਡੀਪੀਐਸ ਦੇ ਬਕ ਪਰਚੇ ਵੀ ਆ ਇਹਦੋਂ ਸਿਕਡਾਂ ਬੀੜੀਆਂ ਦੇ ਪੈਕਟ ਵੀ ਮਿਲੇ ਨੇ ਇਹ ਵੱਖ-ਵੱਖ ਜੇਲ੍ਹਾਂ ਦੇ ਵਿੱਚ ਰਿਹਾ ਗੁਰਦਾਸਪੁਰ ਵੀ ਰਿਹਾ ਅਮਰਸਰ ਵੀ ਰਿਹਾ ਇਹ ਫੈਂਕੇ ਲਾ ਕੇ ਉਹ ਸਭ ਦੇ ਜਿਹੜੇ ਸਾਥੀ ਆ ਜੇਲ੍ਹ ਦੇ ਜਾਂ ਪੈਸੇ ਕਮਾਉਣ ਦੇ ਪਰਪਸ ਨਾਲ ਬਾਰੋਂ ਉਹ ਜਿਹੜੇ ਨਸ਼ੇ ਆ ਜਿਹੜੇ ਭਾਵੇਂ ਬੀੜੀਆਂ ਸਿਗਡਾਂ ਉਹ ਵੀ ਜੇਲ੍ਹ ਦੇ ਵਿੱਚ ਸਪਲਾਈ ਕਰਦਾ ਉਹ ਵੀ ਇਹਦੇ ਕੋਲੋਂ ਰਿਕਵਰ ਹੋਏ ਅਰਸ਼ ਤੇ ਲਾਲਾ ਤਾਲੀ ਗ੍ਰਿਫਤਾਰ ਹੋਣੇ ਨੇ ਤੇ ਜਿੰਦਗਾਨੇ ਗ੍ਰਿਫਤਾਰ ਹਾਂਜੀ ਦਲਜੀਤ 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 ਪਹਿਲਾਂ ਦੀ ਗ੍ਰਿਫਤਾਰ ਹੋਈ ਆ ਜਿਹੜੇ ਅਰਸ਼ ਤੇ ਲਾਲਾ ਇਹ 17 ਤਰੀਕ ਦੇ ਗ੍ਰਿਫਤਾਰ ਹੋਏ ਹਨ ਪਰ ਹਾਰਪੰਡ ਦੇ ਵਿੱਚ ਕੁਕਿੰਗ ਜਿਹੜੇ ਸਪਾਈ ਹੋਏ ਉੰਨੇ ਹੁਣ ਕੰਪਨੀ ਉਹਦੇ ਵੀ ਇਹੋ ਦਾਦਾ ਕੀ ਕੈਮੀਕਲ ਹੈ ਫੈਕਟਰੀ ਵਿੱਚ ਇਹ ਫੈਕਟਰੀ ਤੋਂ ਲੈਂਦੇ ਆ ਜੀ ਇਹ ਜਿਹੜਾ ਇਹ ਜਿਹੜਾ ਇਸ ਕੇਸ ਦੇ ਵਿੱਚ ਆ ਇਹ ਅਸੀਂ ਨਹੀਂ ਇਹ ਪਾਕਿਸਤਾਨ ਦੇ ਵਿੱਚੋਂ ਫੈਕਟਰੀਆਂ ਤੋਂ ਲੈ ਕੇ ਇਹ ਉਧਰੋਂ ਤਿਆਰ ਕਰਕੇ ਉਹਨਾਂ ਨੇ ਇੱਧਰ ਸਪਲਾਈ ਕੀਤਾ ਇਹ ਆਪਣਾ ਇੰਡੀਆ ਜਾਂ ਇਥੋਂ ਪੰਜਾਬ ਦਾ ਨਹੀਂ ਹੈਗਾ ਜਿਹੜਾ ਇਹਦੇ ਵਿੱਚ ਆ ਇਹ ਫੈਕਟਰੀ ਦਾ ਕੈਮੀਕਲ ਹੈਗਾ ਇਹ ਸਟੋਰਾਂ ਤੋਂ ਨਹੀਂ ਮਿਲਦਾ ਇਹ ਜਿਹੜਾ ਵੀ ਜਿਹੜਾ ਵੀ ਲੈਂਦਾਗਾ ਇਹ ਉਸ ਤਰੀਕੇ ਨਾਲ ਉਹਨਾਂ ਨੇ ਡਾਇਰੈਕਟਲੀ ਕਿਸੇ ਨਾ ਕਿਸੇ ਤਰੀਕੇ ਨਾਲ ਪਹੁੰਚ ਕਰਕੇ ਪਰੰਤੂ ਇਹ ਸਾਡਾ ਨਹੀਂ ਹੈ ਇਹ ਪਾਕਿਸਤਾਨ ਦਾ ਬਾਹਰ ਬਾਹਰੋਂ ਸਪਲਾਈ ਹੋਇਆ ਸਾਰਾ ਇਹ ਉਧਰੋਂ ਲੈ ਕੇ ਉਧਰ ਤਿਆਰ ਕੀਤਾ ਹੈ। ਇਹ ਲੈਟਵਰਕ ਹੈਗਾ ਆਪਣਾ ਤੇ ਇਹਦੇ ਪੜੇ ਨੂੰ ਲੱਗਦਾ ਪੰਜਾਬ ਚ ਬਹੁਤ ਕੁਝ ਉਹ ਸਾਹਮਣੇ ਆ ਸਕਦਾ ਹੈ। ਆਈਸ ਦਾ ਇਹ ਤਾਂ ਨਾ ਉਹ ਪਾਣੀ ਦਾ ਹੈ। ਹੁਣ ਥੋੜਾ ਜਿਹਾ ਹੀਰੋਇਨ ਦੀ ਕਟੌਤੀ ਤੋਂ ਬਾਅਦ ਥੋੜਾ ਜਿਹਾ ਹੀਰੋਇਨ ਦੇ ਨਾਲ-ਨਾਲ ਇਹ ਜਿਹੜੀ ਚੀਜ਼ ਆ ਇਹ ਜਿਹੜੀ ਆ ਆਈਸਾ ਇਹਦੀ ਸਪਲਾਈ ਥੋੜੀ ਜਿਹੀ ਵੱਧ ਹੋਣ ਲੱਗੀ ਆ। ਇਹਦਾ ਇੱਕ ਨੁਕਸਾਨ ਇਹ ਹੈ ਹੀਰੋਇਨ ਦੇ ਨਾਲੋਂ ਇਹ ਇੱਕ ਵਾਰੀ ਲਓ ਤੇ ਐਡਿਕਟਿਵ ਹੋ ਜਾਂਦਾ ਹੈ। ਇਹ ਜਿਆਦਾ ਐਡਿਕਟਿਵ ਹੈਗਾ ਜਿਹੜਾ ਬੰਦਾ ਲੈ ਲੂਗਾ ਮੁੜ ਕੇ ਇਹਦੇ ਬਿਨਾ ਰਹਿ ਨਹੀਂ ਸਕਦਾ ਹੀਰੋਇਨ ਦੀ ਕੰਪੈਰੀਟਿਵਲੀ ਜਿਹੜੀ ਐਡਿਕਟਿਵਨੈਸ ਹੈ ਇਹਦੇ ਨਾਲੋਂ ਘੱਟ ਆ ਇਹ ਸਰ 20 ਤੋਂ ਲਾਲਾ ਮੈਨੂੰ ਜੀਨ ਤੋਂ ਬਾਹਰ ਉਹ ਵੀ ਕਾਹ ਗਿਆ ਕੰਮ ਕਰਦਾ 20 ਨੇ ਬਾਹਰ ਇਹ ਮਾਰਚ 24 ਜਬ ਬਾਹਰ ਆਇਆ ਇਹ 20 ਦੇ ਵਿੱਚ ਦਾ ਅੰਦਰ ਗਿਆ ਸੀ ਉਸ ਤੋਂ ਬਾਅਦ ਇਹਦੇ ਕਈ ਕਈ ਪਰਚੇ ਨੇ ਕੋਈ ਮਰਡਰ ਦੇ ਵੀ ਨੇ ਹੋਰ ਵੀ ਨੇ ਇਹ ਮਾਰਚ 24 ਦੇ ਵਿੱਚ ਬਾਹਰ ਆਇਆ ਸੀ ਚਾਟੇ ਤੋਂ ਚਾਟੇ ਤੋਂ ਸਰ ਇਹ ਆਪਰੇ ਕਿਉਂ ਦੀ ਗੱਲ ਕਰਦਾ ਜਿਸ ਨੂੰ ਉਹਦਾ ਖੈਸੇ ਬੰਦਾ ਕਰਦਾ ਤੇਰਾ ਸਪਲਾਈ ਇਹਨਾਂ ਤੋਂ ਕਰਦਾ ਸਪਰੇ ਇਹ ਗੱਲ ਦਾ ਇਹ ਇਹ ਦੋਨੇ ਆਪ ਵੀ ਆ ਜਿਹੜੇ ਇਹਦਾ ਕਿਉਂਕਾ ਗਰਵਕਸਲ ਵਾਲੇ ਦਾ ਪਾਕਿਸਤਾਨ ਚ ਕੰਟੈਕਟ ਸੀਗਾ ਉਹਦੇ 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 ਕੰਟੈਕਟ ਦੇ ਆਧਾਰ ਤੇ ਇਹ ਆਪ ਹੀ ਉਤੋਂ ਗਾ ਲੈ ਕੇ ਆਉਂਦੇ ਹਾਂ ਹੋਰ ਕੁਝ ਹੋਣੀ ਪਵੇ ਤਾਂ ਸਾਡੇ ਕੋਲ ਪਰ ਇਹ ਕੁਝ ਹਾਂਜੀ ਸਾਡੀ ਇਨਵੈਸਟੀਗੇਸ਼ਨ ਤਾਂ ਅਸੀਂ ਕਰ ਰਹੇ ਹਾਂ ਫਰਦਰ ਇਹਨੂੰ ਐਕਸਪਲੋਰ ਕਰ ਰਹੇ ਹਾਂ ਜਿਹੜੇ ਵੀ ਬੰਦੇ ਹੋਣਗੇ ਉਹਨੂੰ ਕਾਬੂ ਕਰਾਂਗੇ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਬਾਈਲ ਫੋਨ ਮਰਾਫਤ ਵਾਇਦਾ ਕੀ ਉਹਦੇ ਲਿੰਕ ਕਰਾਈ ਪਰ ਲੱਗਦਾ ਕਿ ਇਹ ਨਾਲ ਗੱਲਬਾਤ ਤੇ ਮੇਰੀ ਹਾਂਜੀ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਅਸੀਂ ਟੈਕਨੀਕਲੀ ਫਰੈਂਸਿਕਲੀ ਸਾਰੀਆਂ ਚੀਜ਼ਾਂ ਨੂੰ ਅਸੀਂ ਪ੍ਰੋਗਰੈਸਿਵਲੀ ਕਰ ਰਹੇ ਹਾਂ ਕੋਈ ਪਤਾ ਲੱਗਾ ਵੀ ਇਹਨਾਂ ਨੇ ਜਿਹੜੇ ਪਾਕਿਸਤਾਨ ਨਾਲ ਸੰਬੰਧ ਰੱਖਦੇ ਉਹ ਹੰਕਾਰ ਲਗਾ ਪਾਉਂਦੇ ਹਾਂ ਹਾਂਜੀ ਹੈਗੇ ਆ ਤੁਹਾਡੇ ਕੋਲ ਨੰਬਰ ਹੈ ਕੰਟੈਕਟ ਹੈ ਠੀਕ ਆ ਸਰ ਕਿੰਨੇ ਲੋਕ ਕਿੰਨਾ ਮੁਠਿਆਪ ਕਿੰਨਾ ਹਾਂਜੀ ਕਿੰਨੀਆਂ ਕੂਟੀਆਂ ਏਜੰਸੀਆਂ ਆਪੀ ਉਹਨਾਂ ਨੂੰ ਆਪੀਆ 3 ਹਰ ਤੁਸੀਂ ਆਮ ਕਿਸ਼ਾਨ ਤੁਸੀਂ ਜਦ ਅਰਸਪਾਲ ਜਰ ਮੈਂ ਪੇਸ਼ ਕਰਦੇ ਹਾਂ ਫੋਨ ਦਾ ਕਮਿਊਨੀਕੇਸ਼ਨ ਫਰੀ ਆ ਕੋਈ ਵੀ ਕਿਤੇ ਵੀ ਗੱਲ ਕਰ ਸਕਦਾ ਤੁਸੀਂ ਸਾਈਬਰ ਸੈੱਲ ਦਾ ਹੋਣਗੇ ਤੁਸੀਂ ਕੋਈ ਵੀ ਫੋਨ ਆ ਕਿਤੇ ਵੀ ਕੰਟਰੀ ਚ ਗੱਲ ਕਰਦੇ ਤੁਹਾਨੂੰ ਜਿਆਦੀਆ ਕਰ ਸਕਦੇ ਏਨੇ ਏਨੇ ਜਿਹੜੇ ਸੌਫਟਵੇਅਰ ਆ ਏਨੇ ਉਹ ਹੈਗੇ WhatsApp ਹੈਗੇ ਆ ਐਪਸ ਹੈਗੇ ਆ ਉਥੇ ਕਿਸੇ ਦੀ ਵੀ ਕੋਈ ਵੀ ਗੱਲ ਗੱਲ ਕਰ ਸਕਦਾ ਥੋੜਾ ਟੈਕਨੋਲੋਜੀ ਡਿਵੈਲਪ ਹੋਣ ਦੇ ਨਾਲ ਇਸ ਕ੍ਰਾਈਮਨਲ ਲੋਕਾਂ ਨੂੰ ਥੋੜੀ ਜਿਹੀ ਹੈਲਪ ਮਿਲੀ ਆ ਜਿਹੜੇ ਕਿ ਐਵੇਂ ਫ੍ਰੀਲੀ ਇੱਕ ਦੂਜੇ ਨਾਲ ਕੰਟੈਕਟ ਕਰਕੇ ਤੇ ਇਸ ਕੰਮ ਨੂੰ ਉਹ ਸੌਖਾ ਕਰ ਦਿੰਦੇ। ਕੋਈ ਹੁਣ ਤੋਂ ਬਾਅਦ ਦਾ ਵੱਡਾ ਸਿਕਰ ਨਹੀਂ ਜਿਹੜਾ ਸਭ ਤੁਸੀਂ ਨਾਲ ਆ ਦੇ ਅੱਜ ਤੱਕ ਬੜੀ ਕਦਰਨਾਮਾ ਹੈ। ਕੋਈ ਵੱਡਾ ਸਿਕਰ ਨਹੀਂ ਹੈ ਪੰਜਾਬ ਆ ਤੇ ਇਦਾਂ ਨੂੰ। ਡੈਫੀਨਿਟਲੀ ਚੈਲੰਜਸ ਦਾ ਹਰ ਚੀਜ਼ ਦੇ ਹੈਗੇ ਨੇ ਹੈਗੇ ਥੈਟ ਇਜ਼ ਦੇ